ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਪੱਖਰਵੱਡ, ਬਾਈ ਕੋਲ ਮੱਝ ਆ, ਝੋਟੀ ਆ ਜੀ, ਪਹਿਲੇ ਸੂਏ ਸੂਣਾ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਲੱਖਾ ਮੈਂਬਰ ਆ ਜੀ।
ਪਿੰਡ?
ਪੱਖਰਵਾੜਾ ਜੀ।
ਠੀਕ ਹੈ ਜੀ, ਤੇ ਆਪਣੀ ਮੱਝ ਦੀ ਡਿਟੇਲ ਦੱਸੋ ਜੀ।
ਮੱਝ ਬਈ ਆਪਣੀ ਝੋਟੀ ਹੈ, ਪਹਿਲੇ ਸੂਏ ਸੂਣਾ ਇਹਨੇ।
ਠੀਕ ਹੈ ਜੀ।
ਇਹ ਤੋਂ ਆਪਣੇ ਘਰਾਂ ਚੋਂ ਲਿਆ ਜਾ ਮੁੰਡੇ ਨਾਲ।
ਠੀਕ ਹੈ ਜੀ।
ਉਹਨਾਂ ਦੀ ਮਾਈ ਨੇ ਜਾਣਾ ਸੀਗਾ ਨਹਾਉਣ ਹਜੂਰ ਸਾਹਿਬ।
ਠੀਕ ਹੈ ਜੀ।
ਉਹ ਹਜੂਰ ਸਾਹਿਬ ਉੱਠ ਗਈ, ਉਹ ਮੈਨੂੰ ਕਹਿੰਦੀ ਚੱਲ ਇੱਥੇ ਵੇਚ ਦਿਓ ਤੁਸੀਂ।
ਠੀਕ ਹੈ ਜੀ, ਤੇ ਕਿੰਨੇ ਕੁ ਦਿਨ ਰਹਿ ਗਏ ਵੀਰੇ ਇਹਦੇ?
ਇਹ ਤਾਂ ਯਾਰ ਬਾਈ ਦਿਨਾਂ ਦਾ ਐਵੇਂ ਤੈਨੂੰ ਕਹਿੰਦੇ, ਆਪਾਂ ਨੂੰ ਪੱਕਾ ਨਹੀਂ ਪਤਾ ਵੀ ਕਿੰਨੇ ਰਹਿੰਦੇ ਕਿੰਨੇ ਨਹੀਂ ਰਹਿੰਦੇ।
ਅੱਛਾ ਜੀ।
ਹਾਂ, ਮੂੰਹ ਜਾਣੀ ਲਗਭਗ ਮੈਂ ਪੰਜ ਚਾਰ ਦਿਨ ਹੋਊ, ਇਹ ਵਾਲਾ ਨਹੀਂ।
ਠੀਕ ਹੈ ਜੀ, ਬੜਾ ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਭਰਾਵਾ, ਤੋਰਾ ਤਾਰਾ ਤੁਹਾਡੇ ਸਾਹਮਣੇ ਮੱਝ ਦਾ। ਥਣ ਥੂਣ ਵਧੀਆ ਥਣ ਲੱਗਿਆ, ਚਾਰੇ ਇੱਕੋ ਜਿਹੇ ਥਣ ਆ ਜੀ, ਤੇ ਸਿੰਗ ਸੁੰਗ ਤੁਹਾਡੇ ਸਾਹਮਣੇ ਜੀ। ਲੈ ਲੈ ਵੀਰੇ। ਠੀਕ ਹੈ ਜੀ, ਦੇਖ ਸਕਦੇ ਹੋ। ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਹੈ ਬਾਈ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਇਆ, ਠੀਕ ਹੈ ਜੀ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।